ਹਾਂਜੀ, ਸੋ ਆਪਾਂ ਗੱਲ ਕਰ ਰਹੇ ਸੀਗੇ ਸਾਹਿਤ ਦੇ ਰੂਪਾਂ ਬਾਰੇ। ਸਾਹਿਤ ਦੇ ਰੂਪ ਜੋ ਆਪਣੇ ਦੇ ਰੱਖੇ ਆ ਸਿਲੇਬਸ ਦੇ ਵਿੱਚ, ਉਹਦੇ ਵਿੱਚ ਇੱਕ ਹੋਰ ਸਾਹਿਤ ਦਾ ਰੂਪ ਦੇ ਰੱਖਿਆ ਜਿਹਦਾ ਨਾਮ ਹੈ ਜੀਵਨੀ। ਸੋ ਜੀਵਨੀ ਬਾਰੇ ਆਪਾਂ ਗੱਲ ਕਰਾਂਗੇ। ਪ੍ਰਸ਼ਨ ਆਪਾਂ ਦੇਖਣੇ ਆ ਸਿੱਧੇ ਵੀ ਇਹਦੇ ਵਿੱਚੋਂ ਪ੍ਰਸ਼ਨ ਕਿਵੇਂ ਦੇ ਬਣ ਸਕਦੇ ਆ, ਇਹ ਬਾਹਲੇ ਜ਼ਰੂਰੀ ਹੈ ਆਪਣੇ ਵਾਸਤੇ, ਹੈ ਨਾ? ਵੀ ਹੁਣ ਜੀਵਨੀ ਹੈ ਜਿਹੜੀ, ਇਹ ਸਾਹਿਤ ਦਾ ਰੂਪ ਆ। ਇਹ ਤੁਸੀਂ ਧਿਆਨ ਰੱਖਣਾ ਵੀ ਜਿਹੜੇ ਸਾਹਿਤ ਦੇ ਰੂਪ ਆਪਾਂ ਪੜ੍ਹਨੇ ਆ, ਉਹਨਾਂ ਦਾ ਇਤਿਹਾਸ ਨਹੀਂ ਪੜ੍ਹਨਾਗਾ, ਉਹਨਾਂ ਦੀ ਪਰਿਭਾਸ਼ਾ, ਤੱਤ, ਉਹਨਾਂ ਦੇ ਬਾਰੇ ਕੋਈ ਵਿਸ਼ੇਸ਼ ਗੱਲਾਂ, ਉਹ ਤੁਸੀਂ ਪੜ੍ਹਨੀਆਂ। ਸਾਹਿਤ ਦੇ ਰੂਪ ਹੈ ਜਿਹੜੇ, ਉਹਦਾ ਇਤਿਹਾਸ ਨਹੀਂ ਪੜ੍ਹਨ ਬਹਿ ਜਾਣਾ ਕਿਤੇ, ਇਹ ਤੁਸੀਂ ਧਿਆਨ ਰੱਖਣੀ ਹੈ, ਇਹ ਗੱਲ ਯਾਦ ਰੱਖਣੀ ਹੈ। ਸੋ ਗੱਲ ਕਰਦੇ ਹਾਂ ਜੀਵਨੀ ਦੀ। ਜੀਵਨੀ ਹੈ ਜਿਹੜੀ, ਸਾਹਿਤ ਦਾ ਰੂਪ ਹੈ ਜਿਹੜਾ, ਇਹ ਪੁਰਾਤਨ ਵਾਰਤਕ ਰੂਪ ਹੈ। ਵਾਰਤਕ ਰੂਪ 'ਚ ਲਿਖੀ ਜਾਂਦੀ ਹੈ ਜੀਵਨੀ। ਜਿਵੇਂ ਇੱਕ ਹੁੰਦਾ ਗੱਦ, ਇੱਕ ਹੁੰਦਾ ਪਦ। ਇਹ ਗੱਦ ਵਾਰਤਕ ਰੂਪ ਦੇ ਵਿੱਚ ਲਿਖੀ ਜਾਂਦੀ ਹੈ ਜੀਵਨੀ। ਪੁਰਾਤਨ ਰੂਪ ਦੇ ਵਿੱਚ ਕਿਵੇਂ ਸੀ ਇਹ, ਮਤਲਬ ਜੀਵਨੀ? ਸਾਖੀਆਂ ਜਿਹੜੀਆਂ ਲਿਖੀਆਂ ਗਈਆਂ ਗੁਰੂ ਨਾਨਕ ਦੇਵ ਜੀ ਦੇ ਜੀਵਨ ਸੰਬੰਧੀ, ਜਿਵੇਂ ਜਨਮ ਸਾਖੀਆਂ, ਗੋਸ਼ਟੀਆਂ, ਪਰਚੀਆਂ, ਬਚਨ, ਇਹਨਾਂ ਦਾ ਵਿਕਸਿਤ ਰੂਪ ਹੈ। ਇਹਨਾਂ ਨੂੰ ਆਧੁਨਿਕ ਰੂਪ ਦੇ ਵਿੱਚ ਇਹਨੂੰ ਜੀਵਨੀ ਕਹਿ ਦਿੱਤਾ ਜਾਂਦਾ ਹੈ। ਬਸ ਇੰਨਾ ਹੀ ਸੀਗਾ ਵੀ ਪੁਰਾਤਨ ਜਿਹੜੀਆਂ ਜਿਹੜੀਆਂ ਜੀਵਨੀਆਂ ਸੀਗੀਆਂ, ਉਹਦੇ ਵਿੱਚ ਕੀ ਆ ਵੀ ਉਹ ਜਿਵੇਂ ਕੋਈ ਧਾਰਮਿਕ ਜ਼ਿਆਦਾ ਸੀਗੀਆਂ, ਹਨਾ, ਅਧਿਆਤਮਿਕਤਾ ਦੇ ਨਾਲ ਸੰਬੰਧਿਤ ਸੀ। ਜਿਵੇਂ ਪੁਰਾਤਨ ਵਾਰਤਕ ਰੂਪ ਦੇ ਵਿੱਚ ਜੇ ਜੀਵਨੀ ਦੀ ਗੱਲ ਕਰੀਏ ਤੇ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਸੰਬੰਧਿਤ ਬਹੁਤ ਸਾਰੀਆਂ ਜਨਮ ਸਾਖੀਆਂ, ਸਾਖੀਆਂ, ਗੋਸ਼ਟੀਆਂ ਤੁਹਾਨੂੰ ਮਿਲ ਜਾਣਗੀਆਂ। ਉਹ ਜੀਵਨੀ ਦਾ ਹੀ ਰੂਪ ਹੈ ਇੱਕ ਤਰ੍ਹਾਂ ਦਾ, ਪਰ ਉਹ ਹੋ ਗਈਆਂ ਧਾਰਮਿਕ, ਅਧਿਆਤਮਿਕਤਾ ਦੇ ਨਾਲ ਸੰਬੰਧਿਤ ਹੋ ਗਈਆਂ। ਹੁਣ ਜਿਹੜੀ ਆਧੁਨਿਕ ਜੀਵਨੀ ਹੈ, ਜਿਹੜੀ ਕੋਈ ਲਿਖੀ ਜਾਂਦੀ ਹੈ, ਉਹ ਮਨੁੱਖ ਦੇ ਨਾਲ ਸੰਬੰਧਿਤ ਹੈ, ਅਧਿਆਤਮਿਕਤਾ ਦੇ ਨਾਲ ਸੰਬੰਧਿਤ ਨਹੀਂ। ਸਧਾਰਨ ਮਨੁੱਖ ਦੀ ਸਧਾਰਨਤਾ ਨੂੰ ਪੇਸ਼ ਕਰਨ ਵਾਲੀ ਜੀਵਨੀ ਹੈ ਹੁਣ ਦੀ। ਬਸ ਇੰਨਾ ਹੀ ਫਰਕ ਹੈ, ਹੋਰ ਨਹੀਂ। ਬਸ ਇਹਨਾਂ ਦਾ ਹੀ ਵਿਕਸਿਤ ਰੂਪ ਹੈ। ਯਾਦ ਰੱਖਣਾ ਤੁਸੀਂ, ਸਾਖੀ, ਜਨਮ ਸਾਖੀ, ਗੋਸ਼ਟੀਆਂ। ਗੋਸ਼ਟੀ ਹੁੰਦੀ ਆ ਆਪਸ ਦੇ ਵਿੱਚ ਵਿਚਾਰ ਚਰਚਾ ਕਰਨੀ, ਉਸ ਨੂੰ ਕਿਹਾ ਜਾਂਦਾ। ਪਰਚੀਆਂ, ਬਚਨ, ਕਿਸੇ ਸਾਧੂ ਸੰਤਾਂ ਨੇ ਕੀਤੇ ਮਹਾਤਮਾ ਦੇ ਬਚਨ, ਉਹਨਾਂ ਨੂੰ ਬਚਨਾਂ ਨੂੰ ਕਿਸੇ ਉਹਨਾਂ ਦੇ ਸੇਵਕ ਨੇ, ਗੁਰਸਿੱਖ ਨੇ ਸੁਣਿਆ ਤੇ ਉਹਦਾ ਉਤਾਰਾ ਕਰਤਾ, ਉਹਨੂੰ ਕਿਹਾ ਜਾਂਦਾ ਬਚਨ। ਸੋ ਇਹਨਾਂ ਦਾ ਹੀ ਵਿਕਸਿਤ ਰੂਪ ਹੈ। ਆਧੁਨਿਕ ਪੰਜਾਬੀ ਵਾਰਤਕ ਸਾਹਿਤ ਦਾ ਇਹ ਵੀ ਇੱਕ ਪ੍ਰਮੁੱਖ ਵਿਧਾ ਹੈ। ਇਹ ਕਿਸੇ ਖਾਸ ਵਿਅਕਤੀ ਦੇ ਜੀਵਨ ਵਰਤਾਂਤ ਦੀ ਕਲਾਤਮਕ ਉਸਾਰੀ ਨੂੰ ਜੀਵਨੀ ਕਿਹਾ ਜਾਂਦਾ ਹੈ। ਕੋਈ ਖਾਸ ਵਿਅਕਤੀ ਹੋਵੇ, ਜਿਹਦੀ ਕੋਈ ਖਾਸ ਸ਼ਖਸੀਅਤ ਹੋਵੇ, ਜਿਹੜਾ ਲੋਕਾਂ ਦੇ ਵਿੱਚ ਜਾਣਿਆ ਪਛਾਣਿਆ ਹੋਵੇ, ਉਹਦੇ ਜੀਵਨ ਦੇ ਨਾਲ ਉਹਦੀ ਜੀਵਨ ਵਰਤਾਂਤ ਦੀ ਜਦੋਂ ਕਲਾਤਮਕ ਉਸਾਰੀ ਕੀਤੀ ਜਾਂਦੀ ਹੈ। ਕਿਹੜੀ ਉਸਾਰੀ ਕੀਤੀ ਜਾਂਦੀ ਹੈ? ਕਲਾਤਮਕ ਉਸਾਰੀ। ਕਿਹਦੀ? ਜੀਵਨ ਬਿਰਤਾਂਤ ਦੀ ਕਲਾਤਮਕ ਉਸਾਰੀ ਨੂੰ ਜੀਵਨੀ ਕਿਹਾ ਜਾਂਦਾ ਹੈ। ਪੁਰਾਤਨ ਸਮੇਂ ਮਹਾਨ ਧਾਰਮਿਕ ਆਗੂਆਂ ਦੇ ਜੀਵਨੀਆਂ ਰਚੀਆਂ ਜਾਂਦੀਆਂ ਸੀ, ਜਿਵੇਂ ਮੈਂ ਤੁਹਾਨੂੰ ਦੱਸੀ ਗੱਲ। ਇਹ ਹੋਰ ਗੱਲ ਇੱਕ ਯਾਦ ਰੱਖਣੀ ਹੈ ਵੀ ਪੁਰਾਤਨ ਸਮੇਂ ਧਾਰਮਿਕ ਆਗੂ ਜਿਵੇਂ ਗੁਰੂ ਨਾਨਕ ਦੇਵ ਜੀ ਜਾਂ ਹੋਰ ਕੋਈ ਜਿਹੜੇ ਧਾਰਮਿਕ ਸੰਤ ਹੋਏ ਆ, ਉਹਨਾਂ ਦੇ ਨਾਲ ਸੰਬੰਧਿਤ ਜੀਵਨੀਆਂ ਤੁਹਾਨੂੰ ਮਿਲ ਜਾਣਗੀਆਂ, ਜਿਵੇਂ ਭਗਤ ਕਬੀਰ ਜੀ। ਪਰ ਆਧੁਨਿਕ ਯੁੱਗ ਦੇ ਵਿੱਚ ਰਾਜਸੀ, ਧਾਰਮਿਕ, ਇਤਿਹਾਸਕ, ਸਮਾਜਿਕ, ਮਤਲਬ ਰਾਜਨੀਤਿਕ ਖੇਤਰ ਦੇ ਨਾਲ ਸੰਬੰਧਿਤ ਕੋਈ ਵੀ ਵਿਅਕਤੀਤਵ ਸੰਬੰਧੀ ਜੀਵਨੀ ਤੁਹਾਨੂੰ ਮਿਲ ਜੂਗੀ।
ਕੋਈ ਮੰਨ ਲਓ ਪ੍ਰਸਿੱਧ ਕਵੀ ਹੈ, ਕੋਈ ਪ੍ਰਸਿੱਧ ਵਾਰਤਕਾਰ ਹੈ, ਕੋਈ ਪ੍ਰਸਿੱਧ ਕੋਈ ਲੇਖਕ ਹੈ, ਕੋਈ ਪ੍ਰਸਿੱਧ ਨੇਤਾ ਹੈ। ਜਿਵੇਂ ਹੋਰ ਕੋਈ ਦੇਖ ਲਓ, ਜਿਵੇਂ ਕੋਈ ਇਤਿਹਾਸ ਦੇ ਵਿੱਚ ਆ, ਬਹੁਤ ਸਾਰੇ ਇਤਿਹਾਸਕ ਲੋਕ ਹੈ ਜਿਨ੍ਹਾਂ ਨੇ ਇਤਿਹਾਸ ਨੂੰ ਸਿਰਜਣ ਦੇ ਵਿੱਚ ਆਪਣਾ ਯੋਗਦਾਨ ਪਾਇਆ, ਉਹਨਾਂ ਦੇ ਸੰਬੰਧੀ, ਉਹਨਾਂ ਦੇ ਜੀਵਨ ਸੰਬੰਧੀ ਬਹੁਤ ਜੀਵਨੀਆਂ ਤੁਸੀਂ ਦੇਖ ਸਕਦੇ ਹੋ। ਸਮਾਜ ਦੇ ਖੇਤਰ ਵਿੱਚ, ਸਮਾਜ ਦੇ ਵਿੱਚ ਜਿਨ੍ਹਾਂ ਨੇ ਵਿਕਾਸ ਦੇ ਵਿੱਚ ਯੋਗਦਾਨ ਪਾਇਆ, ਉਹਨਾਂ ਦੇ ਨਾਲ ਸੰਬੰਧਿਤ ਵਾਧੂ ਜੀਵਨੀਆਂ ਤੁਹਾਨੂੰ ਮਿਲ ਜਾਣਗੀਆਂ। ਇਹ ਵਰਤਮਾਨ ਸਮੇਂ ਦੇ ਵਿੱਚ ਆ, ਪਰ ਪੁਰਾਤਨ ਸਮੇਂ ਦੇ ਵਿੱਚ ਸਿਰਫ ਧਾਰਮਿਕ ਆਗੂਆਂ ਦੀਆਂ ਜੀਵਨੀਆਂ ਰਚੀਆਂ ਜਾਂਦੀਆਂ ਸੀ। ਹੁਣ ਵਰਤਮਾਨ ਦੇ ਵਿੱਚ ਇਹਦਾ ਦਾਇਰਾ ਵੱਧ ਗਿਆ, ਇਹਦਾ ਖੇਤਰ ਵਿਸ਼ਾਲ ਹੋ ਗਿਆ ਜੀਵਨੀ ਦਾ। ਪਹਿਲਾਂ ਸੀ ਸੰਕੀਰਨ ਖੇਤਰ, ਵੀ ਪਹਿਲਾਂ ਇਕੱਲੇ ਧਾਰਮਿਕ ਆਗੂਆਂ ਦੀ ਧਾਰਮਿਕਤਾ ਦੇ ਨਾਲ ਸੰਬੰਧਿਤ ਹੀ ਜੀਵਨੀਆਂ ਸੀਗੀਆਂ। ਆਧੁਨਿਕ ਸਮੇਂ ਦੇ ਵਿੱਚ ਧਾਰਮਿਕ ਵੀ ਲਿਖੀਆਂ ਜਾਂਦੀਆਂ, ਰਾਜਸੀ ਰਾਜਨੇਤਾਵਾਂ ਦੇ ਨਾਲ ਸੰਬੰਧਿਤ, ਇਤਿਹਾਸਕ, ਸਮਾਜਿਕ, ਕਿਸੇ ਵੀ ਪ੍ਰਸਿੱਧ ਵਿਅਕਤੀਤਵ ਸੰਬੰਧੀ ਜੀਵਨੀ ਹੈ। ਜੀਵਨੀ ਦਾ ਅਰਥ ਕੀ ਹੈ ਦੇਖ ਲਓ। ਅੰਗਰੇਜ਼ੀ ਸ਼ਬਦ ਬਾਇਓਗ੍ਰਾਫੀ, ਬਾਇਓਗ੍ਰਾਫੀ ਅੰਗਰੇਜ਼ੀ 'ਚ ਕਹਿੰਦੇ ਹਨ ਨਾ, ਉਹਦਾ ਸਮਾਨਾਰਥੀ ਹੈ। ਇਹ ਦੋ ਸ਼ਬਦ, ਬਾਇਓਗ੍ਰਾਫੀ ਸ਼ਬਦ ਹੈ ਜਿਹੜਾ, ਇਹ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ। ਇੱਕ ਤਾਂ ਬਾਇਓ, ਬਾਇਓ ਤੋਂ ਭਾਵ ਹੁੰਦਾ ਜੀਵਨ, ਤੇ ਗ੍ਰਾਫੀ, ਗ੍ਰਾਫੀ ਤੋਂ ਭਾਵ ਰਚਨਾ ਦੇ ਮੇਲ ਨਾਲ ਭਾਵ ਇਹਦਾ ਕੀ ਬਣਿਆ? ਜੀਵਨ ਕਥਾ ਦੀ ਰਚਨਾ। ਜੀਵਨੀ ਦਾ ਸ਼ਾਬਦਿਕ ਅਰਥ ਫਿਰ ਕੀ ਬਣ ਗਿਆ? ਜੀਵਨੀ ਹੈ ਜਿਹੜੀ, ਇਹ ਬਾਇਓਗ੍ਰਾਫੀ ਦਾ ਸਮਾਨਾਰਥੀ ਹੈ। ਮਤਲਬ ਬਾਇਓਗ੍ਰਾਫੀ ਨੂੰ ਪੰਜਾਬੀ ਦੇ ਵਿੱਚ, ਹਿੰਦੀ ਦੇ ਵਿੱਚ ਆਪਾਂ ਜੀਵਨੀ ਕਹਿ ਦਿੰਦੇ ਹਾਂ, ਤੇ ਇਹਦਾ ਜੀਵਨੀ ਦਾ ਫਿਰ ਮਤਲਬ ਕੀ ਹੋਇਆ? ਜੀਵਨ ਕਥਾ ਦੀ ਰਚਨਾ। ਜੀਵਨੀ ਦੀ ਸਾਹਿਤਕ ਪੱਧਰ ਤੇ ਉਸਾਰੀ ਕਿਸੇ ਦੂਜੇ ਵਿਅਕਤੀ ਦੁਆਰਾ ਕੀਤੀ ਜਾਂਦੀ ਹੈ। ਜੇ ਆਪ ਹੀ ਖੁਦ ਆਪਾਂ ਆਪਣੀ ਜੀਵਨੀ ਲਿਖਾਂਗੇ ਤਾਂ ਉਹ ਸਵੈ ਜੀਵਨੀ ਹੋਊਗੀ, ਜੀਵਨੀ ਨਹੀਂ ਹੋਊਗੀ। ਜੀਵਨੀ ਹੈ ਜਿਹੜੀ ਕੋਈ ਹੋਰ ਵਿਅਕਤੀ ਲਿਖਦਾ ਹੁੰਦਾ। ਜਿਵੇਂ ਮੈਂ ਕਿਸੇ ਬਾਰੇ, ਕਿਸੇ ਮਹਾਨ ਸ਼ਖਸੀਅਤ ਤੇ ਜੀਵਨੀ ਲਿਖਾਂ, ਤਾਂ ਮਤਲਬ ਕੀ ਹੈ ਵੀ ਉਹ ਅਲੱਗ-ਅਲੱਗ ਹੁੰਦੇ ਆ। ਜੀਵਨੀ ਦੇ ਵਿੱਚ ਮਤਲਬ ਦੋ ਵਿਅਕਤੀਤਵ ਹੁੰਦੇ ਆ, ਇੱਕ ਜਿਹਦੇ ਬਾਰੇ ਜੀਵਨੀ ਲਿਖੀ ਗਈ ਹੈ ਤੇ ਇੱਕ ਜਿਹਨੇ ਲਿਖੀ ਹੈ, ਦੋ ਵਿਅਕਤੀਤਵ ਹੁੰਦੇ ਆ। ਪਰ ਸਵੈ ਜੀਵਨੀ ਦੇ ਵਿੱਚ ਇੱਕ ਹੀ ਹੁੰਦਾ। ਸਵੈ ਜੀਵਨੀ ਦੇ ਵਿੱਚ ਜੀਵਨੀ ਜਿਹਨੇ ਲਿਖੀ ਆ, ਉਹ ਆਪਦੇ ਬਾਰੇ ਆਪ ਹੀ ਲਿਖਿਆ ਹੁੰਦਾ, ਇਸ ਕਰਕੇ ਆਪ ਹੀ ਹੁੰਦਾ। ਪਰ ਜੀਵਨੀ ਦੇ ਵਿੱਚ ਦੋ ਅੱਡ ਅੱਡ ਸ਼ਖਸੀਅਤਾਂ ਹੁੰਦੀਆਂ। ਹੋਰ ਦੇਖੋ ਕੋਈ ਹੋਰ ਦੇਖਦੇ ਹਾਂ ਆਪਾਂ ਕੀ ਹੈ। ਹਾਂ, ਜੀਵਨੀ ਦੀ ਪਰਿਭਾਸ਼ਾ ਦਿੱਤੀ ਹੈ, ਜਿਵੇਂ ਐਨਸਾਈਕਲੋਪੀਡੀਆ ਬ੍ਰਿਟੈਨਿਕਾ ਦੀ ਦਿੱਤੀ ਹੈ, ਐਨਸਾਈਕਲੋਪੀਡੀਆ ਆਫ ਬ੍ਰਿਟੈਨਿਕਾ, ਉਹਦੇ ਅਨੁਸਾਰ ਕੀ ਹੈ? ਇੱਕ ਕੋਸ਼ ਹੈ ਇਹ। ਜੀਵਨੀ ਉਹ ਬਿਰਤਾਂਤ ਹੈ ਜਿਸ ਵਿੱਚ ਕਿਸੇ ਵਿਅਕਤੀ ਦੇ ਜੀਵਨ ਦੀਆਂ ਗਤੀਵਿਧੀਆਂ ਨੂੰ ਸੁਚੇਤ ਰੂਪ ਵਿੱਚ ਕਲਾਤਮਕ ਢੰਗ ਨਾਲ ਪੇਸ਼ ਕੀਤਾ ਜਾਂਦਾ। ਇਹ ਯਾਦ ਰੱਖ ਲਿਓ, ਚਲੋ ਠੀਕ ਹੈ। ਵੈਸੇ ਐਨਸਾਈਕਲੋਪੀਡੀਆ ਦੀ ਪਰਿਭਾਸ਼ਾ ਘੱਟ ਪੁੱਛੀ ਜਾਂਦੀ ਹੈ। ਜੇ ਜ਼ਿਆਦਾ ਸੰਭਾਵਨਾ ਪੁੱਛਣ ਦੀ ਹੋਈ ਤਾਂ ਡਾਕਟਰ ਪ੍ਰੇਮ ਪ੍ਰਕਾਸ਼ ਸਿੰਘ ਦੀ ਪਰਿਭਾਸ਼ਾ ਤੁਸੀਂ ਯਾਦ ਰੱਖਣੀ ਹੈ। ਹੋਰ ਵੀ ਦੇਖ ਲੈਂਦੇ ਆਪਾਂ। ਵੈਸੇ ਆ ਹੋ ਗਿਆ ਹਨਾ, ਡਾਕਟਰ ਪ੍ਰੇਮ ਪ੍ਰਕਾਸ਼ ਸਿੰਘ ਦੀ ਜੀਵਨੀ ਹੈ ਜਿਹੜੀ, ਸੌਰੀ, ਡਾਕਟਰ ਪ੍ਰੇਮ ਪ੍ਰਕਾਸ਼ ਸਿੰਘ ਦੀ ਜਿਹੜੀ ਪਰਿਭਾਸ਼ਾ ਹੈ, ਇਹ ਤੁਸੀਂ ਯਾਦ ਰੱਖਣੀ ਹੈ, ਠੀਕ ਹੈ। ਜੀਵਨੀ ਘਟਨਾਵਾਂ ਦਾ ਸਥੂਲ ਵੇਰਵਾ ਨਹੀਂਗਾ, ਮਤਲਬ ਕੀ ਹੈ ਇਹਦਾ? ਮਤਲਬ ਕੀ ਹੈ? ਪ੍ਰੇਮ ਪ੍ਰਕਾਸ਼ ਸਿੰਘ ਨੇ ਜੀਵਨੀ ਨੂੰ ਘਟਨਾਵਾਂ ਦਾ ਸਥੂਲ ਵੇਰਵਾ ਨਹੀਂ ਕਿਹਾ। ਇਹਦਾ ਮਤਲਬ ਕੀ ਹੈ ਵੀ ਸੂਖਮ ਵੇਰਵਾ। ਜੇ ਸਥੂਲ ਨਹੀਂ ਹੈ, ਫਿਰ ਸੂਖਮ ਹੈ। ਸਥੂਲ ਵੇਰਵਾ ਨਹੀਂ ਹੈ, ਬਲਕਿ ਸਫਲ ਜੀਵਨ ਵਿੱਚ ਨਾਇਕ ਦੇ ਜੀਵਨ ਵਿੱਚ ਛਿਪੇ ਉਸ ਦੇ ਵਿਕਾਸ ਨੂੰ, ਉਸ ਦੀ ਸ਼ਖਸੀਅਤ ਦੇ ਗੁੱਝੇ ਭੇਤ ਨੂੰ, ਉਸ ਦੀ ਪ੍ਰਮੁੱਖ ਜੀਵਨ ਧਾਰਾ ਨੂੰ ਖੋਲ੍ਹ ਕੇ ਪਾਠਕਾਂ ਦੇ ਸਾਹਮਣੇ ਸਾਕਾਰ ਕੀਤਾ ਜਾਂਦਾ। ਇਹੋ ਜੀਵਨੀ ਕਲਾ ਆ। ਬਹੁਤ ਇੰਪੋਰਟੈਂਟ ਪਰਿਭਾਸ਼ਾ ਡਾਕਟਰ ਪ੍ਰੇਮ ਪ੍ਰਕਾਸ਼ ਵਾਲੀ, ਇਹ ਤੁਸੀਂ ਯਾਦ ਰੱਖਣੀ। ਉਸ ਤੋਂ ਬਾਅਦ ਜੀਵਨੀ ਕਿਸੇ ਵਿਅਕਤੀ ਦੀਆਂ ਜੀਵਨ ਘਟਨਾਵਾਂ ਦਾ ਵਰਣਨ ਹੁੰਦਾ, ਸਹੀ ਹੈ, ਠੀਕ ਹੈ। ਆਪਣੇ ਆਦਰਸ਼ ਰੂਪ ਵਿੱਚ ਇਹ ਯਤਨਾਂ ਨਾਲ ਲਿਖਿਆ ਗਿਆ ਇਤਿਹਾਸ ਹੈ। ਆਦਰਸ਼ ਰੂਪ ਵਿੱਚ ਲਿਖਿਆ ਜਾਂਦਾ ਹੈ, ਯਤਨ ਕੀਤਾ ਜਾਂਦਾ, ਯਤਨ ਦੇ ਤੋਂ ਬਿਨਾਂ ਤਾਂ ਲਿਖ ਹੀ ਨਹੀਂ ਸਕਦੇ ਆਪਾਂ, ਜਿਸ ਤੋਂ ਵਿਅਕਤੀ ਦੇ ਸੰਪੂਰਨ ਜੀਵਨ ਦਾ ਉਸ ਦੇ ਕਿਸੇ ਅੰਸ਼ ਨਾਲ ਸੰਬੰਧਿਤ ਗੱਲਾਂ ਦਾ ਵਰਣਨ ਮਿਲਦਾ ਹੈ। ਇਹ ਵਿਸ਼ੇਸ਼ਤਾਵਾਂ ਇਸ ਨੂੰ ਸਾਹਿਤਕ ਰੂਪ ਦਾ ਦਰਜਾ ਪ੍ਰਦਾਨ ਕਰਦੀਆਂ ਹਨ। ਠੀਕ ਹੈ, ਸਧਾਰਨ ਗੱਲਾਂ ਹਨ ਇੱਥੇ। ਹੁਣ ਆਪਾਂ ਹੋਰ ਅੱਗੇ ਚੱਲਦੇ ਹਾਂ। ਜੀਵਨੀ ਦਾ ਵਰਗੀਕਰਨ ਕਿਹਨੇ ਕੀਤਾ? ਆਹ ਦੇਖੋ, ਆਹ ਬੜਾ ਜ਼ਰੂਰੀ ਰੱਖਿਓ ਤੁਸੀਂ ਯਾਦ ਹੋਏ ਇੱਥੇ। ਹਾਲਾਂਕਿ ਮੈਂ ਜਿਵੇਂ ਪ੍ਰਸ਼ਨ ਜਦੋਂ ਟੈਸਟ ਸੀਰੀਜ਼ ਦੇ ਵਿੱਚ ਪਾਉਣਾ, ਇਹਦੇ ਨਾਲ ਸੰਬੰਧਿਤ ਮੈਂ ਪਾ ਹੀ ਦਿੰਦਾ ਹੁੰਦਾ, ਫਿਰ ਪਤਾ ਲੱਗ ਜਾਂਦਾ ਹੈ ਨਾ ਵੀ ਇੱਥੋਂ ਪ੍ਰਸ਼ਨ ਜ਼ਿਆਦਾ ਬਣਦਾ। ਜਿਵੇਂ ਡਾਕਟਰ ਧਰਮਪਾਲ ਸਿੰਗਲ ਦੀ ਪੁਸਤਕ ਹੈ ਪੰਜਾਬੀ ਜੀਵਨੀ ਦਾ ਇਤਿਹਾਸ, ਉਹਦੇ ਵਿੱਚ ਉਹਨੇ ਵਿਦਮਾਨ ਗੁਣਾਂ ਤੇ ਸੁਭਾਅ ਦੇ ਆਧਾਰ ਤੇ ਉਹਨੇ ਵਰਗ ਵੰਡ ਕੀਤੀ ਹੈ। ਕਿਹਦੇ ਆਧਾਰ ਤੇ ਕੀਤੀ ਹੈ? ਗੁਣਾਂ ਤੇ ਸੁਭਾਅ, ਗੁਣ ਤੇ ਸੁਭਾਅ ਦੇ ਆਧਾਰ ਤੇ ਉਹਨੇ ਦੱਸੀਆਂ ਕਿੰਨੀਆਂ? ਦੇਖ ਲਓ, 8 ਦੱਸੀਆਂ। ਇਤਿਹਾਸਕ, ਰਾਜਨੀਤਿਕ, ਧਾਰਮਿਕ ਜੀਵਨੀ ਹੋ ਗਈ, ਸਮਾਜਿਕ, ਸਾਹਿਤਕ, ਰਾਸ਼ਟਰੀ ਜੀਵਨੀ, ਸੰਪਰਦਾਇਕ ਜੀਵਨੀ, ਕਿਸੇ ਵਿਸ਼ੇਸ਼ ਸੰਪਰਦਾਇ ਨਾਲ ਸੰਬੰਧਿਤ, ਤੇ ਫੁਟਕਲ ਜੀਵਨੀਆਂ, ਮਤਲਬ ਕੁਝ ਰਹਿੰਦੀਆਂ ਜਿਹੜੀਆਂ, ਕੁਝ ਵਿਸ਼ੇਸ਼ ਕੁਝ ਰਹਿ ਗਈਆਂ ਜਿਹੜੀਆਂ ਬਾਕੀ ਸਾਰੀਆਂ ਇਹਨਾਂ ਨੂੰ ਛੱਡ ਕੇ, ਆ ਜਿਹੜੇ ਲਿਖੇ ਹੋਏ ਆ 7, ਇਹਨਾਂ ਸੱਤਾਂ ਨੂੰ ਛੱਡ ਕੇ ਜੋ ਹੋਰ ਕਿਸੇ ਵੀ ਵਿਸ਼ੇ ਤੇ ਰਹਿ ਗਈਆਂ ਜਿਹੜੀਆਂ ਜੀਵਨੀਆਂ, ਕਹਿੰਦਾ ਉਹਨਾਂ ਨੂੰ ਫੁਟਕਲ ਜੀਵਨੀਆਂ ਉਹਨੇ ਕਹਿਤਾ। ਠੀਕ ਹੈ, ਹੁਣ ਇਹਦੇ ਵਿੱਚ ਤੁਸੀਂ ਦੇਖ ਲਿਓ, ਆਰਥਿਕ ਜੀਵਨੀ ਨਹੀਂ ਹੈ ਨਾ ਹੈਗੀ ਕੋਈ, ਆਰਥਿਕ ਪੱਖ ਦੀ ਕੋਈ ਜੀਵਨੀ ਨਹੀਂ ਹੁੰਦੀ ਹੈ ਨਾ। ਬਾਕੀ ਦੇਖ ਲਓ, ਇਤਿਹਾਸਕ, ਰਾਜਨੀਤਿਕ, ਧਾਰਮਿਕ ਹੋ ਗਿਆ, ਸਮਾਜਿਕ, ਸਾਹਿਤਕ, ਰਾਸ਼ਟਰੀ, ਸੰਪਰਦਾਇਕ ਤੇ ਫੁਟਕਲ, ਇਹ ਯਾਦ ਰੱਖਣੇ ਤੁਸੀਂ। ਹੁਣ ਗੱਲ ਕਰਦੇ ਹਾਂ ਜੀਵਨੀ ਦੇ ਤੱਤਾਂ ਦੀ। ਜੀਵਨੀ ਕਿਹੜੇ ਕਿਹੜੇ ਤੱਤਾਂ ਤੋਂ ਬਣਦੀ ਹੈ? ਆਹ ਤਾਂ ਛੋਟਾ ਹੀ ਸੀਗਾ ਜੀਵਨੀ ਦੇ ਤੱਤ ਵਾਲਾ ਤਾਂ, ਅੱਗੇ ਆਪਾਂ ਨਾਵਲ ਪੜ੍ਹਨਾ। ਜੀਵਨੀ ਦੇ ਤੱਤ ਤਾਂ ਬਸ ਸਿੱਧੇ ਹੀ ਧਿਆਨ 'ਚ ਰੱਖਣੇ ਆ। ਜੀਵਨੀ ਦੇ ਤੱਤਾਂ ਦਾ ਹੋਰ ਕੋਈ ਮੈਂ ਵੇਖਿਆ ਵਿੱਚ ਪੜ੍ਹ ਲਿਆ ਤੁਸੀਂ ਵੀ ਚਾਹੇ, ਮੈਨੂੰ ਲੱਗਦਾ 11ਵੀਂ ਵਾਲੀ ਬੁੱਕ 'ਚ ਹੋਣਾ ਸ਼ਾਇਦ, ਤਾਂ ਉਹਦੇ ਵਿੱਚ ਤੁਸੀਂ ਦੇਖ ਲਿਓ, ਪਤਾ ਨਹੀਂ 12ਵੀਂ ਵਾਲੀ 'ਚ, ਹੁਣ ਮੈਨੂੰ ਧਿਆਨ ਨਹੀਂ। ਸਾਹਿਤ ਦੇ ਰੂਪ ਦੋਨਾਂ ਬੁੱਕਸ ਪੁਸਤਕ ਦੇ ਵਿੱਚ ਹੀ ਦਿੱਤੇ ਹੋਏ ਆ, ਦੋਨਾਂ ਕਿਤਾਬਾਂ ਦੇ ਵਿੱਚ ਹੀ। ਜਿਵੇਂ ਜੀਵਨ ਬਿਰਤਾਂਤ ਆ, ਇਹਦੇ ਵਿੱਚ ਜੀਵਨ ਦੇ ਬਿਰਤਾਂਤ ਨੂੰ ਲਿਖਿਆ ਜਾਂਦਾ। ਇਹਦੇ ਵਿੱਚ ਇਤਿਹਾਸਕਤਾ ਵੀ ਹੁੰਦੀ ਹੈ। ਇਹਦੇ ਵਿੱਚ ਇੱਕ ਨਾਇਕ ਹੁੰਦਾ ਜਿਹਦੇ ਬਾਰੇ ਆਪਾਂ ਜੀਵਨੀ ਲਿਖਦੇ ਹਾਂ, ਉਹ ਵਿਸ਼ੇਸ਼ ਸ਼ਖਸੀਅਤ ਹੁੰਦੀ ਹੈ, ਉਹਨੂੰ ਨਾਇਕ ਕਿਹਾ ਗਿਆ ਜੀਵਨੀ ਦੇ ਤੱਤਾਂ ਵਿੱਚ। ਵਾਤਾਵਰਣ ਦੀ ਉਸਾਰੀ ਵੀ ਕਰਨੀ ਹੈ ਤੇ ਭਾਸ਼ਾ ਸ਼ੈਲੀ ਜਿਹਦਾ ਸੰਬੰਧ ਲੇਖਕ ਦੇ ਨਾਲ ਹੁੰਦਾ ਵੀ ਉਹ ਕਿਹੜੀ ਭਾਸ਼ਾ ਵਰਤਦਾ, ਕਿਹੜੀ ਸ਼ੈਲੀ, ਕਿਹੜੀ ਵਿਧੀ, ਕਿਹੜਾ ਢੰਗ ਅਪਣਾਉਂਦਾ ਉਹ, ਇਹ ਲੇਖਕ ਦੇ ਆਪਣੇ ਵਿਅਕਤੀਤਵ ਹੁੰਦੇ ਆ। ਹੁਣ ਇਹਦੇ ਵਿੱਚ ਕੀ ਆ, ਦੇਖ ਲਓ, ਜੀਵਨ ਬਿਰਤਾਂਤ ਹੋ ਗਿਆ ਇੱਕ ਤਾਂ ਵੀ ਆਪ ਜਿਹਦੇ ਬਾਰੇ ਜਿਹਦੀ ਜੀਵਨੀ ਲਿਖੀ ਜਾਊਗੀ ਉਹਦੇ ਜੀਵਨ ਬਿਰਤਾਂਤ ਦਾ ਵਰਣਨ ਹੋਊਗਾ, ਜੀਵਨ ਦਾ ਬਿਰਤਾਂਤਕ ਵਰਣਨ ਹੋਊਗਾ।
ਤੇ ਉਸ ਤੋਂ ਬਾਅਦ ਇਤਿਹਾਸਕਤਾ ਆਊਗੀ ਉਹਦੇ ਵਿੱਚ, ਕਿਉਂਕਿ ਇਤਿਹਾਸਕਤਾ ਤੇ ਨਾਲ ਵੀ ਮੇਲ ਖਾਣੀ ਚਾਹੀਦੀ ਹੈ ਜੀਵਨੀ। ਚਾਹੇ ਤੁਸੀਂ ਕਿਸੇ ਵੀ ਮੰਨ ਲਓ ਸ਼ਖਸੀਅਤ ਬਾਰੇ ਲਿਖਦੇ ਹੋ, ਚਾਹੇ ਤੁਸੀਂ ਗੁਰੂ ਨਾਨਕ ਦੇਵ ਜੀ ਤੇ ਜੀਵਨੀ ਲਿਖ ਰਹੇ ਹੋ, ਤਾਂ ਗੁਰੂ ਨਾਨਕ ਦੇਵ ਜੀ ਦੇ ਜਿਹੜੀ ਇਤਿਹਾਸਕਤਾ ਜੀਵਨ ਨਾਲ ਸੰਬੰਧਿਤ ਉਹ ਹੋਣੀ ਚਾਹੀਦੀ ਹੈ ਜੀਵਨੀ ਦੇ ਵਿੱਚ, ਹਨਾ। ਤੁਸੀਂ ਕਲਪਨਾਤਮਕ ਘਟਨਾਵਾਂ ਨਹੀਂ ਲੈ ਸਕਦੇ ਜੀਵਨੀ ਦੇ ਵਿੱਚ। ਹਾਂ, ਕਲਾਤਮਕ ਉਸਾਰੀ ਹੋ ਸਕਦੀ ਹੈ। ਸ਼ਬਦ ਸਮਝੋ ਮੇਰੀ ਗੱਲ ਨੂੰ ਧਿਆਨ ਨਾਲ, ਕਲਪਨਾ ਨਹੀਂ ਹੋ ਸਕਦੀ, ਕਲਪਨਾ ਦਾ ਸੁਮੇਲ ਨਹੀਂ ਹੋ ਸਕਦਾ ਵਿੱਚ ਜੀਵਨੀ 'ਚ। ਕਲਾਤਮਕ ਉਸਾਰੀ ਹੋ ਸਕਦੀ ਹੈ, ਮਤਲਬ ਸ਼ਬਦਾਂ ਦੀ ਕਲਾਤਮਕਤਾ ਵਰਤ ਸਕਦਾ ਹੈ। ਉਸਾਰੀ ਨਿਰਮਾਣ ਮਤਲਬ ਸ਼ਬਦਾਂ ਦੀ ਕਲਾ ਦੇ ਹਿਸਾਬ ਨਾਲ ਉਹਦੀ ਸ਼ਖਸੀਅਤ ਨੂੰ ਨਿਰਮਿਤ ਕਰ ਸਕਦਾ ਹੈ ਲੇਖਕ, ਗੁਰੂ ਨਾਨਕ ਦੇਵ ਜੀ ਦੀ ਸ਼ਖਸੀਅਤ ਨੂੰ, ਪਰ ਉਹਨੂੰ ਕਲਪਨਾ ਰੂਪ ਦੇ ਵਿੱਚ ਨਹੀਂ ਦੇ ਸਕਦਾ। ਇਤਿਹਾਸਕਤਾ ਉਹਨੂੰ ਧਿਆਨ ਦੇ ਵਿੱਚ ਰੱਖਣਾ ਪਊਗਾ। ਫਿਰ ਨਾਇਕ, ਉਹਨੂੰ ਨਾਇਕ ਵੀ ਤਾਂ ਹੈ, ਕਿਉਂਕਿ ਜੀਵਨੀ ਕਿਸੇ ਪ੍ਰਸਿੱਧ ਸ਼ਖਸੀਅਤ ਤੇ ਜਿਹਦੇ ਬਾਰੇ ਲਿਖੀ ਜਾਊਗੀ, ਜਿਹਦੀ ਜੀਵਨੀ ਲਿਖ ਰਹੇ ਹਾਂ, ਉਹ ਨਾਇਕ ਹੈ ਬਿਲਕੁਲ। ਵਾਤਾਵਰਣ ਉਸਾਰੀ ਵੀ ਤਾਂ ਕਰਨੀ ਪਊਗੀ। ਪਹਿਲਾਂ ਦੇ ਜੇ ਉਸ ਸਮੇਂ ਦੇ ਹਿਸਾਬ ਨਾਲ ਜਿਹੜੀ ਲਿਖਣੀ ਹੈ, ਪੁਰਾਤਨ ਸਮੇਂ ਦੇ ਹਿਸਾਬ ਨਾਲ ਲਿਖਣੀ ਹੈ, ਤੇ ਉਹ ਵਾਤਾਵਰਣ ਉਸਾਰਨਾ ਪਊਗਾ ਜਿਹੜਾ ਉਸ ਸਮੇਂ ਦਾ ਆਲੇ ਦੁਆਲੇ ਦਾ ਵਾਤਾਵਰਣ ਸੀ। ਤੇ ਜੇ ਮੰਨ ਲਓ ਆਧੁਨਿਕ ਸਮੇਂ ਕਿਸੇ ਰਾਜਨੀਤਾ ਨਾਲ ਸੰਬੰਧਿਤ ਮੰਨ ਲਓ ਲਿਖਣੀ ਹੈ, ਤਾਂ ਰਾਜਨੀਤਿਕ ਵਾਤਾਵਰਣ ਉਸਾਰਨਾ ਪਊਗਾ ਆਲੇ ਦੁਆਲੇ। ਸਹੀ ਹੈ ਕਿ ਨਹੀਂ? ਸੋ ਇਹ ਵੀ ਧਿਆਨ 'ਚ ਰੱਖਣਾ ਤੁਸੀਂ। ਉਸ ਤੋਂ ਬਾਅਦ ਭਾਸ਼ਾ ਸ਼ੈਲੀ, ਇਹ ਲੇਖਕ ਦੇ ਵਿਅਕਤੀਤਵ ਦੀਆਂ ਲਖਾਇਕ ਹੁੰਦੀਆਂ। ਮਤਲਬ ਲੇਖਕ ਹੈ ਜਿਹੜਾ, ਉਹ ਕਿਹੜੀ ਭਾਸ਼ਾ ਦੇ ਰੂਪ ਵਿੱਚ ਲਿਖਦਾ, ਕਿਹੜੀ ਸ਼ੈਲੀ ਦੀ ਵਰਤੋਂ ਕਰਦਾ ਜੀਵਨੀ ਲਿਖਣ ਲੱਗਿਆ। ਡਾਕਟਰ ਰਤਨ ਸਿੰਘ ਜੱਗੀ ਨੇ ਆਪਣੀ ਪੁਸਤਕ ਸਾਹਿਤ ਦੇ ਰੂਪ ਵਿੱਚ ਜੀਵਨੀ ਦੇ ਉਪਰੋਕਤ ਪੰਜ ਤੱਤਾਂ ਨੂੰ ਸਾਰ ਰੂਪ ਵਿੱਚ ਜੀਵਨੀ ਦੇ ਤੱਤ ਦੇ ਰੂਪ ਵਿੱਚ ਪ੍ਰਸਤੁਤ ਕੀਤਾ। ਬਸ ਉਹ ਕਹਿੰਦਾ ਵੀ ਆਹ ਸਾਰ ਰੂਪ ਦੇ ਵਿੱਚ ਜੇ ਇਹਦੇ ਤੱਤ ਹੋਣ, ਰਤਨ ਸਿੰਘ ਜੱਗੀ ਨੇ ਆਹ ਕਹੇ ਵੀ ਆਹ ਜਿਹੜੇ ਬਸ ਆਹ ਪੰਜ ਤੱਤ ਆ ਜਿਹੜੇ ਆ, ਸਾਰ ਰੂਪ ਦੇ ਵਿੱਚ ਇਹਦੇ ਤੱਤ ਹੈ ਤੇ ਇਹਨਾਂ ਤੱਤਾਂ ਤੋਂ ਹੀ ਜੀਵਨੀ ਦਾ ਨਿਰਮਾਣ ਹੁੰਦਾ ਹੈ। ਠੀਕ ਹੈ ਬਈ, ਆਹ ਗੱਲ ਹੋ ਗਈ ਕਲੀਅਰ। ਲਓ, ਜੀਵਨੀ ਬਾਰੇ ਗੱਲਾਂ ਆਪਣੀਆਂ ਕਲੀਅਰ ਹੋ ਗਈਆਂ ਜਮਾਂ। ਡਾਕਟਰ ਪ੍ਰੇਮ ਪ੍ਰਕਾਸ਼ ਵਾਲੀ ਪਰਿਭਾਸ਼ਾ ਨੇ ਜਿਹੜੀ, ਉਹ ਨਹੀਂ ਤੁਸੀਂ ਭੁੱਲਣੀ, ਉਹ ਯਾਦ ਰੱਖਣੀ ਹੈ ਤੁਸੀਂ। ਜਿਵੇਂ ਆ ਪੁਰਾਤਨ ਵਾਰਤਕ ਰੂਪਾਂ ਚੋਂ ਹੀ ਵਿਕਸਿਤ ਹੋਈ ਹੈ। ਕਿਹੜੇ ਕਿਹੜੇ ਰੂਪਾਂ ਵਿੱਚੋਂ? ਜਿਵੇਂ ਸਾਖੀ ਹੋ ਗਈ, ਜਨਮ ਸਾਖੀ, ਗੋਸ਼ਟੀਆਂ, ਪਰਚੀਆਂ, ਬਚਨ, ਇਹਨਾਂ ਤੋਂ ਹੀ ਵਿਕਸਿਤ ਹੋਈ ਹੈ, ਇਹਨਾਂ ਦਾ ਹੀ ਵਿਕਸਿਤ ਰੂਪ ਹੈ। ਬਸ ਆਧੁਨਿਕ ਦੇ ਵਿੱਚ ਇਹਨੂੰ ਆਪਾਂ ਜੀਵਨੀ ਕਹਿ ਦਿੰਦੇ ਹਾਂ। ਆਧੁਨਿਕ ਪੰਜਾਬੀ ਵਾਰਤਕ ਦੀ ਇਹ ਵੰਨਗੀ ਹੈ, ਠੀਕ ਹੈ। ਆਹ ਵੇਖ ਲਓ, ਕਿਸੇ ਖਾਸ ਵਿਅਕਤੀ ਦੇ ਜੀਵਨ ਬਿਰਤਾਂਤ ਦੀ ਕਲਾਤਮਕ ਉਸਾਰੀ ਹੈ। ਖਾਸ ਵਿਅਕਤੀ ਦਾ ਜੀਵਨ ਬਿਰਤਾਂਤ ਦੱਸਣਾ ਹੈ। ਜੀਵਨ ਬਿਰਤਾਂਤ ਤੇ ਕਲਾਤਮਕ ਉਸਾਰੀ, ਇਹ ਸ਼ਬਦ ਤੁਸੀਂ ਯਾਦ ਰੱਖਣੇ ਹੈ। ਇਹ ਜੀਵਨੀ ਦੇ ਨਾਲ ਸੰਬੰਧਿਤ ਹੈ। ਜੀਵਨ ਬਿਰਤਾਂਤ, ਕਲਾਤਮਕ ਉਸਾਰੀ, ਜੀਵਨ ਬਿਰਤਾਂਤ, ਕਲਾਤਮਕ ਉਸਾਰੀ। ਹਾਂ, ਆਧੁਨਿਕ ਯੁੱਗ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਕਿਸੇ ਵੀ ਪ੍ਰਮੁੱਖ ਵਿਅਕਤੀਤਵ ਨਾਲ ਸੰਬੰਧਿਤ ਜੀਵਨੀ ਲਿਖੀ ਜਾ ਸਕਦੀ ਹੈ। ਕੋਈ ਵੀ ਖੇਤਰ ਚੁਣ ਲਓ ਤੁਸੀਂ, ਵਿਅਕਤੀਤਵ ਪ੍ਰਸਿੱਧ ਹੋਣਾ ਚਾਹੀਦਾ, ਬਸ ਉਹ ਯਾਦ ਰੱਖਣਾ ਤੁਸੀਂ।
ਜੀਵਨੀ ਦੇ ਅਰਥ ਦਿੱਤਾ ਹੋਇਆ ਅੱਗੇ। ਫਿਰ ਪਰਿਭਾਸ਼ਾ ਦੇ ਵਿੱਚ ਡਾਕਟਰ ਪ੍ਰੇਮ ਪ੍ਰਕਾਸ਼ ਵਾਲੀ ਪਰਿਭਾਸ਼ਾ ਤੁਸੀਂ ਯਾਦ ਰੱਖਿਓ। ਵਰਗੀਕਰਨ ਹੈ ਜਿਹੜਾ ਧਰਮਪਾਲ ਸਿੰਗਲ ਨੇ ਆਪਣੀ ਪੁਸਤਕ ਦੇ ਵਿੱਚ ਕੀਤਾ, ਪੰਜਾਬੀ ਜੀਵਨੀ ਦਾ ਇਤਿਹਾਸ ਲਿਖਿਆ ਇਹਨਾਂ ਨੇ, ਤਾਂ ਉਹਦੇ ਵਿੱਚ ਇਹਨਾਂ ਨੇ 8 ਪ੍ਰਕਾਰ ਦੀਆਂ ਜੀਵਨੀਆਂ ਗੁਣਾਂ ਤੇ ਸੁਭਾਅ ਦੇ ਅਨੁਸਾਰ ਦੱਸੀਆਂ, ਇਹ ਯਾਦ ਰੱਖਣੀਆਂ। ਉਸ ਤੋਂ ਬਾਅਦ ਜੀਵਨੀ ਦੇ ਤੱਤਾਂ ਵਿੱਚ ਇਹ ਡਾਕਟਰ ਰਤਨ ਸਿੰਘ ਜੱਗੀ ਦੀ ਪੁਸਤਕ ਹੈ ਸਾਹਿਤ ਦੇ ਰੂਪ, ਉਹਨੇ ਆ ਜਿਹੜੇ ਉੱਤੇ ਦਿੱਤੇ ਹੋਏ ਤੱਤਾਂ ਨੂੰ ਸਾਰ ਰੂਪ ਵਿੱਚ ਜੀਵਨੀ ਦੇ ਤੱਤ ਦੇ ਵਿੱਚ ਪ੍ਰਸਤੁਤ ਕੀਤਾ। ਕਿਹੜੇ ਕਿਹੜੇ ਤੱਤ ਦੱਸੇ? ਜੀਵਨ ਬਿਰਤਾਂਤ, ਇਤਿਹਾਸਕਤਾ, ਨਾਇਕ, ਵਾਤਾਵਰਣ ਤੇ ਭਾਸ਼ਾ ਸ਼ੈਲੀ। ਆ ਲਓ, ਆ ਤੁਹਾਡੀ ਜੀਵਨੀ ਵਾਲਾ ਹੋ ਗਿਆ ਪਾਰਟ, ਇਹ ਜਿਹੜਾ ਪਾਠ ਹੈ ਇਹ ਖਤਮ ਹੋ ਗਿਆ। ਇਹਦੇ ਵਿੱਚੋਂ ਜਿਹੜੀ ਜਿਹੜੀ ਗੱਲ ਤੁਹਾਨੂੰ ਦੱਸੀ ਹੈ ਬਸ ਵੀ ਜਿਵੇਂ ਜਿਵੇਂ ਪ੍ਰਸ਼ਨ ਬਣਨ ਦੀ ਪੂਰੇ ਪੂਰੇ ਚਾਂਸ, ਉਹ ਤੁਸੀਂ ਯਾਦ ਰੱਖਣੇ ਆ। ਸੋ ਠੀਕ ਹੈ, ਅੱਗੇ ਆਪਾਂ ਪੜਾਂਗੇ ਨਾਵਲ। ਸੋ ਠੀਕ ਹੈ, ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।